ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਗੱਲ ਕਰਾਂਗੇ ਜੋਸ਼ਨ ਕਾਰ ਕੇਅਰ ਸੈਂਟਰ ਦੀ। ਅਚਾਨਕ ਇਸ ਕਾਰ ਕੇਅਰ ਸੈਂਟਰ ਨੂੰ ਜਿਹੜੀ ਅੱਗ ਲੱਗੀ ਹੈ ਤੇ ਭਾਰੀ ਜਿਹੜਾ ਨੁਕਸਾਨ ਹੋਇਆ, ਤੇ ਮੌਕੇ ਤੇ ਜਿਹੜੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਪਹੁੰਚ ਚੁੱਕੀਆਂ ਨੇ ਤੇ ਅੱਗ ਨੂੰ ਜਿਹੜਾ ਕਾਬੂ ਪਾ ਲਿਆ ਗਿਆ ਹੈ। ਪਰ ਲਗਭਗ ਜਿਹੜਾ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਜਿਹੜਾ ਨੁਕਸਾਨ ਹੈ ਦੱਸਿਆ ਜਾ ਰਿਹਾ ਕਿ ਇਸ ਵਿਅਕਤੀ ਦੇ ਵੱਲੋਂ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਕਿਸ ਕਾਰਨ ਜਿਹੜੀ ਹੈ ਅੱਗ ਲੱਗੀ ਹੈ। ਫਿਲਹਾਲ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਕੁਝ ਦਿਨ ਪਹਿਲਾਂ ਇਸ ਵਿਅਕਤੀ ਵੱਲੋਂ ਜਿਹੜੇ ਦੁਕਾਨ ਤੇ ਕੈਮਰੇ ਲਗਵਾਏ ਗਏ ਸਨ, ਜਿਸ ਦਾ ਡੀਵੀਆਰ ਦੀ ਜਿਹੜੀ ਤਾਰਾਂ ਨੇ ਉਹ ਸਰਕਟ ਹੋਈਆਂ ਨੇ ਤੇ ਉਸ ਦੇ ਨਾਲ ਜਿਹੜੀ ਅੱਗ ਦਾ ਕਾਰਨ ਜਿਹੜਾ ਨਜ਼ਰ ਆ ਰਿਹਾ ਹੈ। ਫਿਲਹਾਲ ਅਸੀਂ ਇਸ ਚੀਜ਼ ਦੀ ਪੁਸ਼ਟੀ ਨਹੀਂ ਕਰਦੇ ਕਿ ਜਿਹੜਾ ਡੀਵੀਆਰ ਦੇ ਨਾਲ ਅੱਗ ਲੱਗੀ ਹੈ। ਫਿਲਹਾਲ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਕਿ ਵਿਅਕਤੀ ਵੱਲੋਂ ਸਵੇਰੇ ਸ਼ਟਰ ਤੋੜ ਕੇ ਜਿਹੜਾ ਅੰਦਰੋਂ ਸਮਾਨ ਬਾਹਰ ਕੱਢਿਆ ਗਿਆ ਹੈ ਤੇ ਪਤਾ ਲੱਗਿਆ ਕਿ ਜਿਹੜਾ ਸਮਾਨ ਹੈ ਲਗਭਗ ਸਾਰਾ ਜਿਹੜਾ ਸੜ ਕੇ ਸਵਾਹ ਹੋ ਚੁੱਕਿਆ, ਤੇ ਗੱਡੀਆਂ ਦੇ ਵਿੱਚ ਜਿਹੜਾ ਡੈਕ ਵਗੈਰਾ, ਸਾਊਂਡ ਵਗੈਰਾ ਦਾ ਸਿਸਟਮ ਸੀ, ਵਾਈਪਰ ਵਗੈਰਾ ਸੀ ਤੇ ਹੋਰ ਵੀ ਜਿਹੜਾ ਕਾਫੀ ਗਿਣਤੀ ਜਿਹੜਾ ਸਮਾਨ ਹੈ ਸੜ ਕੇ ਸਾਰਾ ਸਵਾਹ ਹੋ ਚੁੱਕਿਆ। ਤੇ ਗੱਲਬਾਤ ਕਰਾਂਗੇ ਜਿਹੜੇ ਮਾਲਕ ਨੇ ਦੁਕਾਨ ਦੇ, ਗੁਰਵਿੰਦਰ ਸਿੰਘ। ਹਾਂਜੀ ਭਰਾ ਜੀ, ਕੀ ਕਹੋਗੇ? ਭਰਾ ਜੀ, ਕੀ ਨਾਮ ਹੈ ਆਪਣਾ?
ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ।
ਹਾਂਜੀ।
ਭਰਾ ਜੀ, ਇਹ ਕਿਸ ਨਾਮ ਤੇ ਦੁਕਾਨ ਸੀਗੀ ਇਹ?
ਜੋਸ਼ਨ ਕਾਰ
ਜੋਸ਼ਨ car centre, Car care, ਠੀਕ ਹੈ।
car care.
ਤੇ ਭਰਾ ਜੀ, ਇਹ ਕਿੰਨਾ ਕੁ ਨੁਕਸਾਨ ਹੋਇਆ ਜਿਹੜਾ ਦੁਕਾਨ ਦੇ ਵਿੱਚ?
ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਹੈ।
ਪੰਦਰਾਂ ਤੋਂ ਵੀਹ ਲੱਖ ਰੁਪਏ ਦਾ। ਤੇ ਤੁਹਾਨੂੰ ਕਿਵੇਂ ਸੂਚਨਾ ਮਿਲੀ ਹੈ ਵੀ ਸਾਡੀ ਦੁਕਾਨ ਦੇ ਵਿੱਚ ਜਿਹੜੀ ਅੱਗ ਲੱਗ ਚੁੱਕੀ ਹੈ?
ਕਾਲ ਹੀ ਹੋਈ ਜੀ ਸਵੇਰੇ ਨੌ ਵਜੇ ਜੀ ਵੀ ਧੂੰਆਂ ਨਿਕਲ ਰਿਹਾ ਅੰਦਰੋਂ।
ਅੱਛਾ।
ਹਾਂ, ਜਦੋਂ ਆਏ ਅੰਦਰ ਨੂੰ ਤਾਂ ਫਿਰ ਜ਼ਿਆਦਾ।
ਤੇ ਜਦੋਂ ਅੱਗ ਲੱਗੀ ਸੀ ਅੰਦਰ ਕਿਵੇਂ ਸ਼ਟਰ ਵਗੈਰਾ ਖੋਲੇ ਕਿ?
ਨਹੀਂ, ਤੋੜ ਕੇ ਕੱਢਿਆ ਜੀ ਸ਼ਟਰ ਤਾਂ।
ਅੱਛਾ, ਤੇ ਕੀ ਮੰਗ ਕਰਨਾ ਚਾਹੁੰਦੇ ਹੋ ਹੁਣ ਤੁਸੀਂ?
ਮੰਗ ਤਾਂ ਸਰ ਮੇਰੇ ਨੁਕਸਾਨ ਦੀ ਭਰਪਾਈ ਕਰਵਾ ਦਿੱਤੀ ਜਾਵੇ।
ਹਾਂਜੀ ਭਰਾ ਜੀ, ਆਪਣਾ ਕੀ ਨਾਮ ਹੈ?
ਮੇਰਾ ਸੂਬਾ ਸਿੰਘ ਨਾਮ ਹੈ ਜੀ।
ਓਕੇ, ਇਹ ਜਿਹੜਾ ਕੀ ਨਾਮ ਹੈ ਦੁਕਾਨ ਦਾ?
ਇਹ ਜੋਸ਼ਨ ਕਾਰ ਡਰੈਸਰ ਹੈ ਜੀ।
ਓਕੇ, ਇਹ ਜਦੋਂ ਅੱਗ ਲੱਗੀ ਹੈ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਅੱਗ ਵੱਧ?
ਜੀ ਮੈਨੂੰ ਸਵੇਰੇ ਕਾਲ ਕੀਤੀ ਹੈ, ਮੈਂ ਵੀ ਅਜੇ ਪਰਸੋਂ ਕੰਮ ਕਰਵਾ ਕੇ ਗਿਆ ਸੀ ਇੱਥੋਂ।
ਅੱਛਾ।
ਤੇ ਉਹਨਾਂ ਨੇ ਕਿਹਾ ਕਿ ਮੁੰਡਿਆਂ ਨੇ ਦੱਸਿਆ ਕਿ ਇੱਦਾਂ ਕਰਕੇ ਅੱਗ ਲੱਗ ਗਈ ਹੈ ਤੇ ਅਸੀਂ ਉਹ ਸਵੇਰੇ ਦੇ ਆਏ ਹੋਏ ਹਾਂ ਜੀ।
ਲਗਭਗ ਕਿੰਨਾ ਕੁ ਨੁਕਸਾਨ ਜਿਹੜਾ ਹੋਇਆ ਹੈ?
ਇਹ ਵੀਰ ਜੀ ਹੈ ਪੰਦਰਾਂ ਤੋਂ ਵੀਹ ਲੱਖ ਰੁਪਏ ਦਾ ਪਲੱਸ ਹੀ ਹੋ ਸਕਦਾ ਜੀ, ਬਾਕੀ ਕੁਝ ਨਹੀਂ ਕਹਿ ਸਕਦੇ ਹੈਗੇ।
ਤੇ ਕੀ ਮੰਗ ਕਰਨਾ ਚਾਹੋਗੇ ਹੁਣ ਤੁਸੀਂ?
ਭਾਈ ਮੰਗ ਤਾਂ ਜੀ ਇਹ ਜੋ ਤੁਹਾਨੂੰ ਪਤਾ ਹੀ ਹੈ ਸਰ ਜੋ ਹੈਗਾ।